ਪੁਲਿਸ ਥਾਣਾ ਲੋਪੋਕੇ ਅਧੀਨ ਆਉਂਦਿਆਂ ਪਿੰਡ ਠੱਠਾ ਵਿਖੇ ਬੀਤੀ ਰਾਤ ਅਣਪਛਾਤੇ ਵਿਅਕਤੀਆਂ ਵੱਲੋਂ ਇੱਕ ਘਰ ਤੇ ਗੋਲੀਆਂ ਚਲਾਉਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਘਰ ਦੇ ਮਾਲਕ ਗੁਰਵਿੰਦਰ ਸਿੰਘ ਪੁੱਤਰ ਸਮਾਂ ਸਿੰਘ ਵਾਸੀ ਪਿੰਡ ਠੱਠਾ ਨੇ ਜਾਣਕਾਰੀ ਦਿੰਦਿਆਂ ਦੱਸਿਆ ਹੈ ਕਿ ਉਸ ਦੀ ਚੋਗਾਵਾਂ ਵਿਖੇ ਕੱਪੜੇ ਦੀ ਦੁਕਾਨ ਹੈ। ਬੀਤੀ ਰਾਤ ਸਾਢੇ ਬਾਰਾਂ ਵਜੇ ਦੇ ਕਰੀਬ ਜਦੋਂ ਉਹ ਆਪਣੇ ਘਰ ਵਿੱਚ ਪਰਿਵਾਰ ਸਮੇਤ ਸੁੱਤੇ ਪਏ ਸਨ ਤਾਂ ਬਾਹਰ ਗੋਲੀਆਂ ਚੱਲਣ ਦੀ ਆਵਾਜ਼ ਆਈ। ਗੋਲੀਆਂ ਦੀ ਆਵਾਜ਼ ਰੁਕਣ ਤੋਂ ਬਾਅਦ ਕੁਝ ਦੇਰ ਬਾਅਦ ਅਸੀਂ ਬਾਹਰ ਜਾ ਕੇ ਦੇਖਿਆ ਤਾਂ ਸਾਡੇ ਬਾਹਰਲੇ ਗੇਟ ਤੇ ਛੇ ਗੋਲੀਆਂ ਲੱਗੀਆਂ ਹੋਈਆਂ ਸਨ। ਇਸ ਤੋਂ ਬਾਅਦ ਅਸੀਂ ਆਸ-ਪਾਸ ਦੇ ਸੀਸੀਟੀਵੀ ਫੁਟੇਜ ਨੂੰ ਦੇਖਿਆ ਤਾਂ ਉਸ ਵਿੱਚ ਦੋ ਵਿਅਕਤੀ ਜਿਨ੍ਹਾਂ ਨੇ ਆਪਣੇ ਮੂੰਹ ਬੰਨੇ ਹੋਏ ਸਨ, ਜੋ ਕਿ ਸਪਲੈਂਡਰ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਸਨ, ਉਹਨਾਂ ਦੀ ਫੁਟੇਜ ਸੀਸੀਟੀਵੀ ਕੈਮਰਾ ਦੇ ਵਿੱਚ ਕੈਦ ਹੋਈ ਹੈ। ਰਾਤ ਦੀ ਇਸ ਘਟਨਾ ਤੋਂ ਬਾਅਦ ਪਿੰਡ ਠੱਠਾ ਵਿਖੇ ਦਹਿਸ਼ਤ ਦਾ ਮਾਹੌਲ ਹੈ। ਗੁਰਜੀਤ ਸਿੰਘ, ਸਰਵਰਾਜ ਸਿੰਘ ਤੇ ਹੋਰਨਾਂ ਪਿੰਡ ਵਾਸੀਆਂ ਨੇ ਇਸ ਘਟਨਾ ਤੇ ਗਹਿਰੀ ਚਿੰਤਾ ਪ੍ਰਗਟਾਈ ਹੈ ਤੇ ਪੁਲਿਸ ਪ੍ਰਸ਼ਾਸਨ ਕੋਲੋਂ ਮੰਗ ਕੀਤੀ ਹੈ ਕਿ ਇਹਨਾਂ ਦੋਸ਼ੀਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ। ਇਸ ਸੰਬੰਧੀ ਪੁਲਿਸ ਥਾਣਾ ਲੋਪੋਕੇ ਦੇ ਐਸਐਚਓ ਹਿਮਾਂਸ਼ੂ ਭਗਤ ਨਾਲ ਗੱਲਬਾਤ ਕਰਨ ਤੇ ਉਹਨਾਂ ਨੇ ਕਿਹਾ ਹੈ ਕਿ ਅਣਪਛਾਤੇ ਵਿਅਕਤੀਆਂ ਦੇ ਵਿਰੁੱਧ ਮੁਕੱਦਮਾ ਦਰਜ ਕਰਕੇ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਹੈ।
ਮੇਰਾ ਨਾਮ ਗੁਰਿੰਦਰ ਸਿੰਘ ਹੈ ਜੀ।
ਹਾਂਜੀ, ਕਿਹੜਾ ਪਿੰਡ?
ਠੱਠਾ ਜੀ।
ਹਾਂਜੀ, ਕੀ ਕਰਦੇ ਤੁਸੀਂ?
ਮੇਰੀ ਚੁਗਾਵੇਂ ਰੈਡੀਮੇਡ ਗਾਰਮੈਂਟ ਦੀ ਦੁਕਾਨ ਆ।
ਅੱਛਾ ਜੀ, ਤੇ ਕੀ ਗੱਲ ਹੋਈ ਜਿਹੜੀ ਕਹਿੰਦੇ ਰਾਤ ਨੂੰ?
ਇਹ ਭਾਜੀ ਅਸੀਂ ਜਦੋਂ ਅਸੀਂ ਮਤਲਬ ਆਪਣੇ ਅ, ਦੁ- ਦੁਕਾਨ ਬੰਦ ਕਰਕੇ ਆਇਆ ਮੈਂ ਅਤੇ ਖਾਣਾ ਖੁਣਾ ਖਾ ਕੇ ਅਸੀਂ ਆਪਣਾ ਸੌਂ ਗਏ ਹਾਂ ਅਤੇ ਫੈਰ ਜਿਹੇ ਦੇ ਬ- ਇਹ ਆ- ਆਈ ਆਵਾਜ਼ ਅਤੇ ਸਵੇਰੇ ਉੱਠ ਕੇ ਮਤਲਬ ਜਿੱਦਾਂ ਵੇਖਿਆ ਜੀ ਸਾਡੇ ਜਦੋਂ ਸਵੇਰੇ ਮੈਂ ਗੇਟ ਖੋਲ੍ਹਿਆ ਤਾਂ ਵੇਖਿਆ ਵੀ ਸਾਡੇ ਗੇਟ 'ਤੇ ਕੋਈ ਗੋ- ਛੇ ਗੋਲੀਆਂ ਮਾਰ ਗਿਆ ਅਤੇ ਸੱਤ ਖੋਲ ਖੋਲ ਮਿਲੇ ਆ ਮੌਕੇ ਤੋਂ ਅਤੇ ਪੁ- ਇਹ ਪੁਲਿਸ ਲਿਆਏ, ਮਤਲਬ ਪੰਜਾਬ ਪੁਲਿਸ।
ਹੂੰ। ਹੂੰ ਹੂੰ। ਕੋਈ ਕਿਸੇ ਨਾਲ ਤੁਹਾਡੀ ਕੋਈ ਰੰਜਿਸ਼ ਹੋਵੇ ਜਾਂ ਕੋਈ ਕਿਸੇ ਕਿਸਮ ਦਾ ਕੋਈ
ਨਹੀਂ, ਕੋਈ ਰੰਜਿਸ਼ ਨਹੀਂ ਹੈਗੀ।
ਕੋਈ ਕੈਮਰੇ ਕੂਮਰੇ ਲੱਗੇ ਕਿਸੇ 'ਚ ਆਉਂਦੇ ਕੋਈ ਬੰਦੇ?
ਕੈਮਰੇ ਵੇਖਿਆ ਇੱਕ ਉੱਥੋਂ ਅਤੇ ਦੋ ਬੰਦੇ ਆਏ, ਪਰ ਪਛ ਪਹਿਚਾਣ 'ਚ ਨਹੀਂ ਹੈਗੇ, ਅਣਪਛਾਤੇ ਬੰਦੇ ਆ।
ਹੂੰ। ਕੋਈ ਪਛਾਣ 'ਚ ਹੈਗੇ ਤੇ? ਕਿੰਨੇ ਕੁ ਵਜੇ ਦਾ ਟਾਈਮ ਸੀ ਉਦੋਂ?
ਇਹ ਕੋਈ ਸਾਢੇ ਬਾਰਾਂ ਦਾ ਟਾਈਮ ਹੈ ਰਾਤ ਦਾ।
ਹੂੰ। ਪੁਲਿਸ ਆਈ?
ਪੁਲਿਸ ਆਈ, ਸਵੇਰੇ ਮੌਕਾ ਵੇਖ ਕੇ ਗਈ ਆ ਅਤੇ ਬਸ ਉਹ ਦਰਖਾਸਤ ਦੇ ਆਏ ਅਸੀਂ ਥਾਣੇ ਜਾ ਕੇ।
ਹੂੰ। ਕੀ ਮੰਗ ਕਰਦੇ ਜੀ ਤੁਸੀਂ?
ਮੰਗ ਇਹੋ ਹੀ ਆ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਵੀ ਸਾਡਾ ਆਹ ਬਣਦੀ ਕਾਰਵਾਈ ਕੀਤੀ ਜਾਵੇ ਉਹਨਾਂ ਦੇ।
ਮੇਰਾ ਨਾਂ ਗੁਰਜੀਤ ਸਿੰਘ ਹੈ। ਅਸੀਂ ਸਾਰੇ ਪਿੰਡ ਦੇ ਮੋਹਤਬਾਰ ਇਕੱਠੇ ਹੋ ਕੇ ਤੇ ਆਏ ਆ। ਇਹਨਾਂ ਦੀ ਚਗਾਵੇਂ ਸ਼ੌਪ ਆ, ਦੁਕਾਨ ਆ, ਦੁਕਾਨਦਾਰ ਦਾ ਕੰਮ ਕਰਦੇ ਨੇ ਬਿਜ਼ਨਸ ਆਪਣਾ। ਤੇ ਅੱਜ ਰਾਤੀ ਇਹਨਾਂ ਦੇ ਕੋਈ ਸਾਢੇ ਕੁ ਬਾਰਾਂ ਵਜੇ ਦੇ ਕਰੀਬ ਗੋਲੀਆਂ ਮਾਰ ਗਿਆ ਜੀ ਬੂਹਿਆਂ ਦੇ ਵਿੱਚ। ਜੇ ਵੇਖੋ ਆਹ ਖੋਲ ਜਿਹੜੇ ਆ ਬਰਾਮਦ ਹੋਏ ਆ, ਸਾਰਾ ਪੁਲਿਸ ਨੇ ਵੀ ਮੌਕਾ ਵੇਖਿਆ। ਪਰ ਅਸੀਂ ਇਹ ਚਾਹੁੰਦੇ ਆ ਵੀ ਜਿਹੜਾ ਇਹਦੇ ਨਾਲ ਗੰਭੀਰਤਾ ਨਾਲ ਇਹਨੂੰ ਲਿਆ ਜਾਵੇ। ਰਾਤ ਬਰਾਤੇ ਵੀਰ ਨੇ ਆਉਣਾ ਹੁੰਦਾ ਵਾ, ਠੀਕ ਹੈ ਜੀ। ਦੁਕਾਨਦਾਰਾਂ ਨੂੰ ਵੀ ਅੱਜ ਕੱਲ੍ਹ ਬੜੀ ਪਰੇਸ਼ਾਨੀ ਆਉਣ ਡਈ ਆ, ਤੇ ਫਿਰ ਇੱਕ ਦੁਕਾਨਦਾਰ ਦੇ ਘਰ ਤੇ ਵੀ ਏਡਾ ਵੱਡਾ ਹਮਲਾ ਹੋ ਜਾਂਦਾ ਵਾ। ਇਹ ਬੜਾ ਵੱਡਾ ਵਿਊ ਪੁਆਇੰਟ ਆ ਵੀ ਮਤਲਬ ਆਮ ਬੰਦੇ ਦਾ ਕੀ ਹਾਲ ਹੋਊਗਾ। ਜੇ ਆਪਾਂ ਸੇਫਟੀ ਚਾਹੁੰਦੇ ਆਪਾਂ ਸਾਰਿਆਂ ਦੀ, ਤੇ ਜਿਹੜੀ ਇਹਦੀ ਸੀਸੀਟੀਵੀ ਕੈਮਰੇ ਜਿਹੜੇ ਰੋਡਾਂ ਤੇ ਲੱਗੇ ਆ, ਕਿ ਨੂੰ ਗਏ ਆ, ਕਿੱਧਰੋਂ ਬੰਦੇ ਆਏ ਸੀ, ਉਹਦੀ ਡਿਟੇਲ 'ਚ ਜਿਹੜੀ ਜਾਣਕਾਰੀ ਲੈ ਕੇ ਪੁਲਿਸ ਜਿਹੜੀ ਆ ਬੜੀ ਗੰਭੀਰਤਾ ਨਾਲ ਜਾਂਚ ਕਰੇ। ਜੇ ਅਤਨਚੇਤੇ ਵੇਖੋ ਬੂਹਾ ਹੀ ਕਿਤੇ ਖੋਲ੍ਹਿਆ ਹੁੰਦਾ, ਆਵਾਜ਼ ਹੀ ਦਿੱਤੀ ਹੁੰਦੀ ਉਹਨਾਂ ਨੇ ਤੇ ਬੂਹਾ ਖੋਲ੍ਹਿਆ ਹੁੰਦਾ, ਤੇ ਜਾਨੀ ਨੁਕਸਾਨ ਵੀ ਹੋ ਸਕਦਾ ਸੀ ਇੱਥੇ।
ਮਤਲਬ ਇੱਥੇ ਕੋਈ ਜਾਨੀ ਨੁਕਸਾਨ ਵੀ ਹੋ ਸਕਦਾ, ਜਾਂ ਕੋਈ ਗਲੀ 'ਚੋਂ ਆਉਂਦਾ ਉਹਨਾਂ ਨੂੰ ਵੇਖ ਲੈਂਦਾ ਤੇ ਉਹਨਾਂ ਉਹਦੇ ਵੀ ਫਾਇਰ ਮਾਰ ਦੇਣਾ ਸੀ ਵੀ ਇਹ ਸਾਡਾ ਕੱਲ੍ਹ ਨੂੰ ਪ੍ਰੂਫ ਬਣੂਗਾ। ਇਸ ਕਰਕੇ ਬੜੀ ਗੰਭੀਰਤਾ ਦਾ ਬੜਾ ਤਗੜਾ ਇਹ ਮੁੱਦਾ ਵਾ, ਕੋਈ ਮਾੜਾ ਮੋਟਾ ਨਹੀਂ ਆ। ਆਉਣ ਵਾਲੇ ਸਮੇਂ ਦੇ ਵਿੱਚ ਹੁਣ ਵੇਖੋ ਤੁਸੀਂ, ਪਿਛਲਾ ਸਮਾਂ ਬੀਤਿਆ ਵੇਖ ਲਓ ਕਿਸ ਤਰ੍ਹਾਂ ਦੁਕਾਨਦਾਰਾਂ ਦੀ ਲੁੱਟ ਮਾਰ ਹੋਣ ਡਈ ਆ, ਉਹਨਾਂ ਨੂੰ ਧਮਕੀਆਂ ਦਿੱਤੀਆਂ ਜਾਣ ਡਈਆਂ ਵਾ। ਕੋਈ ਜਿਹੜਾ ਮਤਲਬ ਇੱਥੇ ਕੋਈ ਬੜਾ ਜ਼ਿਆਦਾ ਪ੍ਰਭਾਵਿਤ ਹੋਇਆ ਇਹ ਕਲਚਰ ਤੋਂ, ਜਿਹੜਾ ਗੋਲੀ ਦਾ ਕਲਚਰ ਚੱਲ ਗਿਆ ਅੱਜ ਕੱਲ੍ਹ, ਫਰੌਤੀਆਂ ਮੰਗੀਆਂ ਜਾਣ ਡਈਆਂ ਵਾ ਬਾਹਰ ਵਿਦੇਸ਼ਾਂ ਤੋਂ, ਕਈ ਪਾਸੇ ਮਤਲਬ ਜਿਹੜੀ ਮੁਸ਼ਕਲ ਆਈ ਪਈ ਆ। ਤੇ ਸਾਰਿਆਂ ਨੂੰ ਮੁਲਾਜ਼ਮਾਂ ਨੂੰ ਵੀ ਚਾਹੀਦਾ, ਮਹਿਕਮੇ ਨੂੰ ਸਭ ਤੋਂ ਜ਼ਿਆਦਾ ਚਾਹੀਦਾ ਵੀ ਪੂਰਾ ਜਿਹੜਾ ਬਾਰਡਰ ਦਾ ਏਰੀਆ ਵਾ ਇਹਨੂੰ ਬੜੇ ਗੰਭੀਰਤਾ ਨਾਲ ਲੈਣਾ ਚਾਹੀਦਾ ਵਾ। ਇਹਦੇ ਵਿੱਚ ਜਿਹੜੀਆਂ ਕਾਰਵਾਈਆਂ ਆਏ ਦਿਨ ਵੱਧਦੀਆਂ ਹੀ ਜਾਣ ਡਈਆਂ, ਇੱਕ ਤੋਂ ਇੱਕ ਵੱਧਦੀਆਂ ਜਾਣ ਡਈਆਂ ਵਾ। ਇਸ ਕਰਕੇ ਜਾਨੀ ਮਾਨੀ ਨੁਕਸਾਨ ਦਾ ਜਿਹੜਾ ਉਹ ਬੜਾ ਵੱਡਾ ਖਦਸ਼ਾ ਪ੍ਰਗਟਾਇਆ ਜਾਣ ਡਿਆ ਵਾ ਤੇ ਇੱਥੇ ਧਿਆਨ ਦੇਣਾ ਚਾਹੀਦਾ ਪੁਲਿਸ ਨੂੰ।
ਇਹਨਾਂ ਪਿੰਡ ਠੱਠਾ ਗੁਰਿੰਦਰ ਸਿੰਘ ਸਨੋ ਸੰਮਾ ਸਿੰਘ ਵਾਸੀ ਠੱਠਾ, ਉਹਦੇ ਰਾਤ ਕੋਈ ਅਣਪਛਾਤੇ ਵਿਅਕਤੀ ਜਿਹੜੇ ਗੇਟ 'ਚ ਗੋਲੀਆਂ ਮਾਰ ਕੇ ਚਲ ਗਿਆ। ਉਹਦੇ ਸੰਬੰਧੀ ਮੁਕੱਦਮਾ ਦਰਜ ਕਰ ਲਿਆ, ਉਹਦੀ ਤਫਤੀਸ਼ ਜਾਰੀ ਹੈ ਜੀ।